ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਲੋਕ ਅਧਿਕਾਰ ਲਹਿਰ ਦਾ ਮੈਂਬਰ ਹਾਂ।
ਕੀ ਕਹਿਣਾ ਚਾਹੋਗੇ, ਇੱਥੇ ਦਰਖਤ ਪੱਟੇ ਜਾ ਰਹੇ ਹਰੇ ਭਰੇ ਜੀ?
ਦੇਖੋ, ਸਵਾਲ ਇਹ ਹੈ ਕਿ ਮਤਲਬ ਇਹ ਵੱਢ ਵੀ ਰਹੇ ਆ ਸਾਡੇ ਦੇਸ਼ ਦੇ ਹਾਕਮ ਤੇ ਖਾ ਵੀ ਰਹੇ ਆ। ਇਹ ਮਨੁੱਖਾਂ ਨੂੰ ਵੀ ਵੱਢ ਖਾ ਰਹੇ ਆ ਤੇ ਇਸੇ ਤਰ੍ਹਾਂ ਦਰਖਤਾਂ ਨੂੰ ਵੀ ਵੱਢ ਖਾ ਰਹੇ ਆ। ਦਰਖਤਾਂ ਦੇ ਵੱਢੇ ਜਾਣ ਦੇ ਨਾਲ ਹੀ ਮਨੁੱਖ ਵੀ ਵੱਢੇ ਜਾ ਰਹੇ ਆ। ਸੋ ਸਾਡਾ ਜਿਹੜਾ ਵਾਤਾਵਰਨ ਹੈ, ਇਹ ਅੱਜ ਸਾਡੇ ਜੀਵਨ ਲਈ ਘਾਤਕ ਬਣ ਗਿਆ। ਦਿੱਲੀ ਦੇ ਵਿੱਚ ਬੈਠਾ ਹਾਕਮ ਹੈ ਜਿਹੜਾ, ਦਿੱਲੀ ਅੱਜ ਇੱਕ ਗੈਸ ਦਾ ਚੈਂਬਰ ਬਣ ਗਈ, ਲੋਕਾਂ ਨੂੰ ਸਾਹ ਲੈਣਾ ਔਖਾ ਹੋ ਗਿਆ। ਸੋ ਕੀ ਇਹ ਦਿੱਲੀ ਵਰਗਾ ਸਾਰੇ ਮਤਲਬ ਦੇਸ਼ ਨੂੰ ਤੇ ਪੰਜਾਬ ਨੂੰ ਬਣਾਉਣਾ ਚਾਹੁੰਦੇ ਆ? ਸੋ ਜਿਹੜੀ ਗੱਲ ਦਾ ਇੱਥੇ ਪਤਾ ਲੱਗਿਆ ਕਿ ਇਹ ਇੱਕ ਵੱਡੇ ਸਨਅਤਕਾਰ ਦੀ ਜਿਹੜੀ ਹੈਗੀ ਹੈ, ਇਹ ਪਿਛਲੇ ਪਾਸੇ ਉਹਨੇ ਕਲੋਨੀ ਕੱਟੀ ਹੈ ਔਰ ਉਹ ਦਾਅਵੇ ਨਾਲ ਕਹਿੰਦਾ ਕਿ ਸਾਡੀ ਦਿੱਲੀ ਨਾਲ ਯਾਰੀ ਆ, ਅਸੀਂ ਦਰਖਤ ਪੱਟੀਏ ਵੱਢੀਏ, ਸਾਨੂੰ ਕੋਈ ਨਹੀਂ ਰੋਕ ਸਕਦਾ। ਸੋ ਮੈਂ ਦਾਦ ਦਿੰਦਾ ਉਹਨਾਂ ਵਾਤਾਵਰਨ ਪ੍ਰੇਮੀਆਂ ਦੀ ਜਿਨ੍ਹਾਂ ਨੇ ਇੱਥੇ ਮੋਰਚਾ ਲਾਇਆ। ਅਸੀਂ ਲੋਕ ਅਧਿਕਾਰ ਲਹਿਰ ਵੱਲੋਂ ਅੱਜ 20 ਜਣਿਆਂ ਦੀ ਟੀਮ ਲੈ ਕੇ ਉਹਨਾਂ ਨੂੰ ਇੱਥੇ ਸਮਰਥਨ ਦੇਣ ਵਾਸਤੇ ਹਾਜ਼ਰ ਹੋਏ ਹਾਂ। ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੇ ਦਰਖਤ ਹੈਗੇ ਆ, ਸਰਕਾਰ ਦੀ ਜਗ੍ਹਾ ਦੇ ਵਿੱਚ ਸੜਕ ਦੇ ਨਾਲ ਖੜੇ ਹੋਏ ਸੀ, ਉਹਨਾਂ ਨੂੰ ਕੀ ਅਧਿਕਾਰ ਹੈ ਪੱਟਣ ਦਾ? ਸੋ ਇਹਨਾਂ ਨੇ ਕਿੱਥੋਂ ਕਲੀਅਰੈਂਸ ਲਈ ਹੈ? ਇਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਨੂੰ ਇਸ ਗੱਲ ਦਾ ਜੁਰਮਾਨਾ ਲਾਇਆ ਜਾਵੇ ਔਰ ਜਿੰਨੇ ਦਰਖਤ ਪੱਟੇ ਹੈ, ਇਦੋਂ 100 ਗੁਣਾ ਦਰਖਤ ਪਾਲਣ ਦੀ ਜ਼ਿੰਮੇਵਾਰੀ ਇਹਨਾਂ ਲੋਕਾਂ ਤੇ ਆਇਦ ਕੀਤੀ ਜਾਵੇ ਔਰ ਇਹਨਾਂ ਨੂੰ ਜੇਲ੍ਹ ਯਾਤਰਾ ਕਰਾਈ ਜਾਵੇ ਇਸ ਮਾਮਲੇ
ਐਨਜੀਟੀ ਦੀ ਮਨਜ਼ੂਰੀ ਵੀ ਸਵਾਲਾਂ ਦੇ ਘੇਰੇ ਵਿੱਚ ਆ, ਕਹਿੰਦੇ ਐਨਜੀਟੀ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ।
ਦੇਖੋ, ਗੱਲ ਇਹ ਹੈ ਵੀ ਜਦੋਂ ਇਹ ਲੋਕ ਦਾਅਵਾ ਕਰਦੇ ਆ, ਇਹ ਪੱਟਣ ਵਾਲੇ, ਵੀ ਸਾਡੀ ਦਿੱਲੀ ਨਾਲ ਯਾਰੀ ਹੈ, ਤੇ ਐਨਜੀਟੀ ਜਿਹੜੀ ਹੈਗੀ ਹੈ, ਇਹ ਜਿਹੜੇ ਸਾਡੇ ਦੇਸ਼ ਦੇ ਚੋਰ ਹਾਕਮ ਆ ਉਹਨਾਂ ਤੋਂ ਬਾਹਰ ਤਾਂ ਹੈ ਨਹੀਂ, ਕਿਉਂਕਿ ਕਰਪਟ ਭ੍ਰਿਸ਼ਟ ਜਿਹੜਾ ਸਿਸਟਮ ਹੈਗਾ, ਰਾਜਨੀਤਿਕ ਵਰਤਾਰਾ, ਉਹਦੇ ਵਿੱਚ ਸਾਰੇ ਹੀ ਆ ਜਾਂਦੇ ਆ, ਇੱਥੋਂ ਤੱਕ ਕਿ ਅਦਾਲਤਾਂ ਵੀ ਆ ਜਾਂਦੀਆਂ। ਮੈਨੂੰ ਸ਼ਰਮ ਨਾਲ ਕਹਿਣਾ ਪੈਂਦਾ ਕਿ ਸਾਡੇ ਦੇਸ਼ ਦੇ ਸੁਪਰੀਮ ਕੋਰਟ ਦੇ ਜਿਹੜੇ ਮੁੱਖ ਜੱਜ ਹੈ, ਉਹਨਾਂ ਦੇ ਉੱਤੇ ਵੀ ਪਿਛਲੇ ਦਿਨਾਂ 'ਚ ਦੋਸ਼ ਜਿਹੜੇ ਹੈਗੇ ਆ ਉਹ ਲੱਗੇ ਹੋਏ ਆ ਔਰ ਉਹਨਾਂ ਦੋਸ਼ਾਂ ਦੇ ਹੁੰਦਿਆਂ ਹੋਇਆਂ ਉਹ ਸੁਪਰੀਮ ਕੋਰਟ ਦੇ ਜੱਜ ਤੱਕ ਪਹੁੰਚ ਗਏ। ਵਕੀਲ ਪ੍ਰਸ਼ਾਂਤ ਭੂਸ਼ਣ ਜੀ ਦੱਸ ਰਹੇ ਆ ਕਿ ਕਿਹੜੇ ਜੱਜ ਨੇ ਸਰਕਾਰ ਨੂੰ ਕਿੱਥੇ ਫੇਵਰ ਕੀਤੀ ਹੈ ਔਰ ਉਹਨੇ ਉਸ ਤੋਂ ਬਾਅਦ ਕਿੱਡਾ ਵੱਡਾ ਅਹੁਦਾ ਲਿਆ। ਸੋ ਅੱਜ ਸਾਨੂੰ ਲੋਕਾਂ ਨੂੰ ਇਕੱਠੇ ਹੋਣਾ ਪਏਗਾ। ਸੋ ਬਠਿੰਡਾ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਇੱਥੇ ਵਾਤਾਵਰਨ ਪ੍ਰੇਮੀਆਂ ਨੇ ਜਿਹੜਾ ਅੰਦੋਲਨ ਸ਼ੁਰੂ ਕੀਤਾ ਹੈ, ਉਸ ਅੰਦੋਲਨ ਨੂੰ ਵੱਡਿਆਂ ਕਰਨ ਔਰ ਉਹਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਨਿਆਂ ਹੈਗਾ ਪੰਜਾਬ ਦੇ ਲੋਕਾਂ ਨੂੰ ਦਿਵਾਉਣ।
ਇੱਥੇ 30 ਦਰਖਤ ਹੈ ਜਿਹੜੇ ਹਰੇ ਭਰੇ 50 ਸਾਲ ਤਕਰੀਬਨ ਪੁਰਾਣੇ, ਉਹਨਾਂ ਨੂੰ ਵੱਢਣ ਦੀ ਮਨਜ਼ੂਰੀ ਦੇਤੀ।
ਹਾਂਜੀ।
ਪਰ ਸ਼ਹਿਰ ਵਿੱਚ ਸੁੱਕੇ ਦਰਖਤ ਹੈ, ਲੋਕ ਅਪੀਲ ਕਰਦੇ ਆ ਵੀ ਇਹ ਨੁਕਸਾਨ ਕਰਨਗੇ, ਪਰ ਉਹਨਾਂ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ।
ਦੇਖੋ, ਸਵਾਲ ਇਹ ਹੈ ਵੀ ਜਿੱਥੇ ਕੋਈ ਚੀਜ਼ ਲੋਕਾਂ ਲਈ ਅੜਿੱਕਾ ਬਣ ਰਹੀ ਹੈ, ਉੱਥੇ ਜੇ ਤੁਸੀਂ ਮਨਜ਼ੂਰੀ ਲੈਣੀ ਆ ਤਾਂ ਤੁਹਾਨੂੰ ਮੋਟੀ ਰਿਸ਼ਵਤ ਦੇਣੀ ਪਊਗੀ ਉਹਦੇ ਵਾਸਤੇ। ਪਰੰਤੂ ਜਿੱਥੇ ਲੋਕਾਂ ਨੂੰ ਚੀਜ਼ ਸਹੂਲਤ ਦੇ ਰਹੀ ਆ, ਪਰ ਇੱਕ ਕਾਰੋਬਾਰੀ ਵਾਸਤੇ, ਕਾਰਪੋਰੇਟ ਵਾਸਤੇ ਅੜਿੱਕਾ ਬਣ ਰਹੀ ਹੈ, ਉਹਨੂੰ ਉਹ ਹੱਸ ਕੇ ਪੱਟਣਗੇ, ਕਿਉਂਕਿ ਉਹ ਜਿਹੜਾ ਕਾਰਪੋਰੇਟ ਹੈ ਉਹਨਾਂ ਨੂੰ ਖੁੱਲੇ ਤੌਰ ਤੇ ਰਿਸ਼ਵਤ ਦੇਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅੜਿੱਕਾ ਨਹੀਂ ਹੁੰਦਾ। ਉਹਨਾਂ ਕੋਲੇ ਵਾਧੂ ਪੈਸਾ ਹੁੰਦਾ ਹੈ, ਦੋ ਨੰਬਰ ਦੇ ਉਹਨਾਂ ਕੋਲੇ ਪੈਸੇ ਹੁੰਦੇ ਨੇ। ਸੋ ਇਸੇ ਨੂੰ ਆਪਾਂ ਜਿਹੜਾ ਹੈਗਾ ਭ੍ਰਿਸ਼ਟ ਰਾਜਨੀਤਿਕ ਤੰਤਰ ਕਹਿੰਦੇ ਆ, ਤੋ ਇਹਦਾ ਖਮਿਆਜਾ ਜਿਹੜਾ ਅਸੀਂ ਸਾਰੇ ਭੁਗਤ ਰਹੇ ਆ। ਸੋ ਲੋਕਾਂ ਨੂੰ ਇਹਦੇ ਖਿਲਾਫ ਇਕੱਠੇ ਹੋਣਾ ਚਾਹੀਦਾ।
ਪਹਿਲਾਂ ਆਪਾਂ ਨੂੰ ਸਾਫ਼ ਪਾਣੀਆਂ ਦੇ ਲਈ ਲੜਾਈਆਂ ਲੜੀਆਂ ਜਾ ਰਹੀਆਂ ਜੀ, ਤੇ ਕੀ ਹੁਣ ਜੇ ਐਂ ਦਰਖਤ ਪੱਟੇ ਗਏ ਤੇ ਸਾਫ਼ ਹਵਾ ਲਈ ਵੀ ਲੜਾਈਆਂ ਲੜਨੀਆਂ ਪੈਣਗੀਆਂ?
ਬਿਲਕੁਲ ਲੜਨੀਆਂ ਪੈਣਗੀਆਂ ਜੀ। ਤੁਹਾਨੂੰ ਆਕਸੀਜਨ ਦਾ ਸਿਲੰਡਰ ਜਿਵੇਂ ਹੁਣ ਤੁਹਾਡੇ ਕੈਮਰੇ ਮੋਢੇ ਤੇ ਟੰਗੇ ਹੋਏ ਆ, ਇਸ ਤਰ੍ਹਾਂ ਨਾਲ ਮੋਢੇ ਤੇ ਰੱਖ ਕੇ ਤੁਰਨਾ ਪਊਗਾ। ਸੋ ਇਹਦੇ ਵਾਸਤੇ ਜੇ ਅਸੀਂ ਨਾ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਜੋ ਜਾਗੇ ਸੇ ਉਬਰੇ, ਸੂਤੇ ਗਏ ਮਹਾਏ। ਜੇ ਸੁੱਤੇ ਰਹੋਗੇ ਤਾਂ ਫਿਰ ਰੁੜ ਜਾਂਗੇ। ਅੱਜ ਸਾਡਾ ਹਵਾ, ਪਾਣੀ, ਮਿੱਟੀ ਜ਼ਹਿਰੀਲਾ ਹੋਗਾ, ਸਾਡੇ ਸਭ ਦੇ ਸਾਹਮਣੇ ਹੈ। ਔਰ ਇਹ ਦਰਖਤ ਜਿਹੜਾ ਹੈਗਾ, ਇਹ ਸਾਡਾ ਇੱਕ ਐਸਾ ਮਿੱਤਰ ਹੈ, ਇੱਕ ਐਸਾ ਸਾਥੀ ਹੈ। ਔਰ ਇੱਕ ਦਰਖਤ ਕਿਤੇ ਇੱਕ ਦਿਨ 'ਚ ਬਣ ਜਾਂਦਾ ਹੈ ਜੀ? ਉਮਰਾਂ ਲੱਗ ਜਾਂਦੀਆਂ ਨੇ ਇਹਨਾਂ ਨੂੰ, ਪਤਾ ਨਹੀਂ 50 ਸਾਲ ਹੋ ਗਏ ਹੋਣੇ ਇੱਥੇ ਖੜਿਆਂ ਨੂੰ। ਸੋ ਇਹਦੇ ਖਿਲਾਫ ਸਖਤ ਐਕਸ਼ਨ ਜਿਹੜਾ ਲੈਣਾ ਚਾਹੀਦਾ ਤੇ ਲੋਕਾਂ ਨੂੰ ਲਾਮਬੱਧ ਹੋਣਾ ਚਾਹੀਦਾ।
ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਮਨਜ਼ੂਰੀ ਦੇਤੀ ਜਾਂ ਇੱਥੋਂ ਲਿਖ ਕੇ ਭੇਜਿਆ, ਕਿ ਉਹਨਾਂ ਤੇ ਵੀ ਕਾਰਵਾਈ ਨਹੀਂ ਹੋਣੀ?
ਬਿਲਕੁਲ, ਹਰ ਹਾਲਤ 'ਚ ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇਸ ਗੱਲ ਦੀ ਮਨਜ਼ੂਰੀ ਦਿੱਤੀ। ਇਹ ਅੜਿੱਕਾ ਹੀ ਕੋਈ ਨਹੀਂ ਸੀ ਜੀ। ਕਲੋਨੀ ਸਿਰਫ ਉਹਨਾਂ ਨੇ ਇਸ ਲਈ ਪੱਟੇ ਨਾ ਕਿ ਆਹ ਕਲੋਨੀ ਦਿਖਣੀ ਚਾਹੀਦੀ ਹੈ, ਅਦਰਵਾਈਜ਼ ਤਾਂ ਇਹਨਾਂ ਦਰਖਤਾਂ ਦੇ ਉੱਤੇ ਉਹਨਾਂ ਦਾ ਕੋਈ ਹੱਕ ਹੀ ਹੈ ਨਹੀਂ ਸੀ। ਇਹ ਦਰਖਤ ਸੜਕ ਤੇ ਖੜੇ ਆ, ਉਹਨਾਂ ਦੀ ਕਲੋਨੀ ਮਗਰਲੇ ਪਾਸੇ ਹੈ, ਪਰ ਉਹਨਾਂ ਨੂੰ ਨਵੇਂ ਲਾਏ ਹੋਏ ਬੂਟੇ, ਇੱਥੋਂ ਦੀਆਂ ਸੜਕਾਂ, ਇੱਥੇ ਲਾਈਆਂ ਹੋਈਆਂ ਲਾਈਟਾਂ ਦਿਖਣੀਆਂ ਚਾਹੀਦੀਆਂ, ਇਹਦੇ ਵਾਸਤੇ ਉਹਨਾਂ ਨੇ ਇਹਨਾਂ ਰੁੱਖਾਂ ਦੀ ਕੁਰਬਾਨੀ ਦੇ ਦਿੱਤੀ ਹੈ ਔਰ ਇਹ ਬਹੁਤ ਮਾੜੀ ਗੱਲ ਹੈ। ਧੰਨਵਾਦ।